ਜੱਗ ਵਿੱਚ ਆਇਆ ਨਾਮ ਦੇ ਧਿਆਉਣ ਨੂੰ ਬੰਦਿਆ ਨਕਾਰਿਆ, ਭੁੱਲ ਗਿਆ ਰੱਬ ਜ਼ਿੰਦਗੀ ਦੇ ਰੌਣ ਨੂੰ ਫਿਰੇ ਹੰਕਾਰਿਆ। ਦੁਨੀਆ ਤੇ ਉਸ ਦਾ ਹੁਕਮ ਚੱਲਦਾ ਜੋ ਬੰਦੇ ਨੂੰ ਘੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਵੱਡੇ ਵੱਡੇ ਹੋ ਕੇ ਦੁਨੀਆ ਤੋਂ ਤੁਰ ਗਏ, ਬਣੀ ਆਵਾਜਾਈ ਐ। ਪਾਣੀ 'ਚ ਪਤਾਸੇ ਵਾਂਗਰਾਂ ਉਹ ਘੁਲ ਗਏ, ਟਲਦੀ ਨਾ ਪਾਵੀਏ। ਜਿਹੜਾ ਬਲ ਰਾਜੇ ਨੂੰ ਪਤਾਲ ਘੱਲਦਾ, ਮਿੰਟਾਂ ਵਿੱਚ ਛੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਬਣੀ ਪੰਜ ਤੱਤਾਂ ਦੀ ਬਣਤ ਤੇਰੀ ਐ, ਫਿਰਦਾ ਤੂੰ ਫੁੱਲਿਆ। ਭੰਨ ਦਿੰਦੀ ਧੌਣ ਮੌਤ ਦੀ ਬਸੇਰੀ ਐ, ਦੱਦੀ ਦੇ ਆ ਦੁੱਲਿਆ। ਢਲ ਜੇਗਾ ਅੱਗ 'ਚ ਜਿਉਂ ਲੋਹਾ ਢਲਦਾ, ਤੂੰ ਬਣੇਗਾ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਬੱਕਰੇ ਨੇ ਮੈਂ ਆਖਿਆ ਜ਼ਬਾਨ ਚੋਂ ਵੱਢ ਤਾ ਕਸਾਈ ਨੇ। ਖੱਟ ਲੈ ਕੋਈ ਨੇਕੀ ਬੰਦਿਆ ਜਹਾਨ ਚੋਂ, ਸਮਝ ਮੌਤ ਆਈ ਏ। ਸੁੱਕ ਜਾਣਾ ਮੁੱਢ ਜ਼ਿੰਦਗੀ ਦੀ ਵੇਲ ਦਾ, ਨਾਸ ਹੋ ਜੂ ਫਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਖੰਡੇ ਨਾਲੋਂ ਤਿੱਖੀ ਆ ਦੇ ਵਾਲੋਂ ਨਿੱਕੀ ਆ, ਲੰਘਾਉਣਾ ਵਿੱਚੋਂ ਗਲੀ ਦੇ। ਕੌਡੇ ਕੋਲੋਂ ਜਾਂਚ ਜਮਦੂਤਾਂ ਸਿੱਖੀ ਆ, ਸੁਣੇ ਪਾਪੀ ਤਲੀ ਦੇ। ਸਿਰ ਜਮਦੂਤਾਂ ਵਾਲਾ ਡੰਡਾ ਚੱਲਦਾ, ਉਧੇੜੂ ਮਾਸ ਖੱਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ।
ਸਾਂਭ ਸਾਂਭ ਜਿਹੜੇ ਰੱਖਦਾ ਸਰੀਰ ਨੂੰ, ਇਹ ਕਿਸੇ ਕੰਮ ਆਉਣਾ ਨਾ। ਮੌਤ ਦੀ ਘਲਾੜੀ ਕੱਢ ਦੂ ਪਨੀਰ ਨੂੰ, ਕਿਸੇ ਨੇ ਛਡਾਉਣਾ ਨਾ। ਮੁੱਕ ਜਾਣਾ ਪੈਂਡਾ ਜ਼ਿੰਦਗੀ ਦੀ ਵੇਰ ਦਾ, ਆਣ ਜਾਣ ਕੱਲ੍ਹ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਸੌਖਾ ਨਹੀਂ ਬੰਦਿਆ ਜੰਮਣਾ ਤੇ ਮਰਨਾ, ਦਿਲ 'ਚ ਵਿਚਾਰ ਲੈ। ਇਸ ਕੋਲੋਂ ਜੇ ਤੂੰ ਛੁਟਕਾਰਾ ਪਾਵਣਾ, ਵਾਹਿਗੁਰੂ ਚ ਤਾਰ ਲੈ। ਰੱਬ ਇਸ ਬੰਦੇ ਨੂੰ ਕਿੱਧਰ ਘੱਲਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੋਂ ਜੇ ਤੂੰ ਤੁਰੇ ਹੱਥ ਝਾੜ ਕੇ, ਦਾਰਾ ਤੇ ਸਿਕੰਦਰ ਮਾਰਿਆ ਹਰਨਾਕਸ ਨੂੰ ਪੇਟ ਪਾੜ ਕੇ, ਬਾਹਰ ਸੀ ਨਾ ਅੰਦਰ। ਉੱਥੇ ਨੀ ਸਿਫਾਰਸ਼ ਦਾ ਗੇੜ ਚੱਲਦਾ, ਲੇਖਾ ਗੱਲ ਗੱਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਪਿਛਲਾ ਤੂੰ ਬੀਜਿਆ ਜੋ ਫਿਰੇ ਵੱਢਦਾ, ਅੱਗੇ ਚੰਗਾ ਬੀਜ ਲੈ। ਲੈਣੇ ਦੇਣੇ ਵਾਲਾ ਗੇੜ ਨਹੀਂ ਛੱਡਦਾ, ਬਦਲ ਨਸੀਬ ਲੈ। ਕਵੀ ਜਰਨੈਲ ਕਾਸਟਾਂ 'ਚ ਚੱਲਦਾ, ਗੇੜ ਅਣ ਜਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਇੱਕ ਲੱਖ ਭੂਤ ਸਵਾ ਲੱਖ ਨਾਤੀਆ, ਰਿਹਾ ਨਾ ਨਿਸ਼ਾਨ ਜੀ। ਜਗਦਾ ਨਾ ਰੌਣਕ ਕਰੇ ਦੀਵਾ ਬਾਤੀ ਐ, ਮੁੱਕਾ ਖਾਨਦਾਨ ਜੀ। ਕਾਲ ਬਲੀ ਜਿਸ ਨੂੰ ਸੁਨੇਹਾ ਘੱਲਦਾ, ਮੁੜ ਕੇ ਨੀ ਟਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ।
ਚੀਪ ਚਿੱਤਰ ਗੁਪਤ ਦੇਣਗੇ ਗਵਾਈਆਂ ਨੂੰ, ਦੇਖੀ ਠੋਕ ਠੋਕ ਵੇ। ਕਰਦਾ ਕਮਾਈਆਂ ਜਿਹੜੀ ਲੁਕ ਲੁਕ ਵੇ, ਹੁੰਦਾ ਸਭ ਨੋਟ ਵੇ। ਕਰਦਾ ਕਮਾਈਆਂ ਜਿਹੜੀ ਲੁਕ ਲੁਕ ਵੇ, ਹੁੰਦਾ ਸਭ ਨੋਟ ਵੇ। ਉੱਥੇ ਲੇਖਾ ਦੇਣਾ ਪੈਣਾ ਗੱਲ ਗੱਲ ਦਾ, ਹਿਸਾਬ ਪਲ ਪਲ ਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ। ਦੁਨੀਆ ਤੇ ਮੇਲਾ ਬੰਦੇ ਘੜੀ ਪਲ ਦਾ, ਕੋਈ ਪਤਾ ਨਹੀਂ ਚੱਲਦਾ।